ਉਹ ਘੁੱਗੂ ਨੂੰ ਮਿਲਣੇ ਆ ਬਲੋਕ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੂਟਾ ਸਾਹਿਬ ਜੀ। ਆਪਾਂ ਗੱਲ ਕਰਨ ਜਾ ਰਹੇ ਹਾਂ ਜਿਹੜੀ ਪੰਜਾਬ ਸਰਕਾਰ ਵੱਲੋਂ ਲੈਂਡ ਪੁਲਿੰਗ ਪਾਲਿਸੀ ਜਾਰੀ ਕੀਤੀ ਗਈ ਹੈ। ਇਹ ਬਿਲਕੁਲ ਪੰਜਾਬ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, ਜਿਹਦੇ ਵਿੱਚ ਇਹਨਾਂ ਨੇ ਇੱਕ ਲੱਖ ਏਕੜ ਜ਼ਮੀਨ, ਇੱਕ ਲੱਖ ਕਿੱਲਾ ਪਹਿਲੇ ਰੋਡ ਜਿਹੜੇ ਬਣੇ ਨੇ ਉਹਨਾਂ ਦੇ ਵਿੱਚ ਅਕਵਾਇਰ ਕੀਤੀ ਸੀ ਇਹਨਾਂ ਨੇ। ਤਕਰੀਬਨ ਪੈਂਹਠ ਹਜ਼ਾਰ ਏਕੜ ਹੁਣ ਅਕਵਾਇਰ ਕਰਨ ਜਾ ਰਹੇ ਨੇ ਲੈਂਡ ਪੁਲਿੰਗ ਪਾਲਿਸੀ ਦੇ ਤਹਿਤ, ਜਿਹਦੇ ਅਧੀਨ ਕਈ ਪਿੰਡ ਵੀ ਆ ਰਹੇ ਨੇ। ਪਿੰਡਾਂ ਨੂੰ ਵੀ ਇਹਨਾਂ ਨੇ ਨਿਰਦੇਸ਼ ਕੀਤੇ ਨੇ ਵੀ ਕਿ ਖਾਲੀ ਕੀਤਾ ਜਾਵੇ। ਤੇ ਜੇ ਅੱਜ ਆਪਾਂ ਸਮਝ ਆਵਾਂਗੇ ਤੇ ਅੱਜ ਆਪਾਂ ਗੁਲਾਮੀ ਤੋਂ ਬਚ ਸਕਦੇ ਹਾਂ, ਪਰ ਜੇ ਅੱਜ ਅਸੀਂ ਦੱਬ ਗਏ ਤੇ ਫਿਰ ਇਹ ਗੁਲਾਮੀ ਤੋਂ ਬਚਣਾ ਜਿਹੜਾ ਆ ਸਾਡੇ ਵਾਸਤੇ ਔਖਾ ਆ। ਸੰਘਰਸ਼ ਕਰਨੇ ਹੀ ਪੈਂਦੇ ਨੇ, ਆਪਾਂ ਨਹੀਂ ਕਰਾਂਗੇ ਤੇ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਕਰਨਗੀਆਂ। ਜਿਵੇਂ ਪਹਿਲੇ ਆਪਾਂ ਅੰਗਰੇਜ਼ਾਂ ਦਾ ਰਾਜ ਸਹਿਆ ਆ, ਮੁਗਲਾਂ ਦਾ ਸਹਿਆ ਆ, ਫਿਰ ਸੰਘਰਸ਼ ਕਰਕੇ, ਲੜਾਈਆਂ ਕਰਕੇ, ਖੂਨ ਦੇ ਕੇ ਫਿਰ ਆਪਾਂ ਆਪਣੇ ਆਪ ਨੂੰ ਆਜ਼ਾਦ ਕਰਵਾਇਆ ਆ। ਇੱਦਾਂ ਹੀ ਫਿਰ ਅੱਗੇ ਸੰਘਰਸ਼ ਕਰਨੇ ਪੈਣੇ ਨੇ। ਪੰਜਾਬ ਨੂੰ ਤੇ ਵੈਸੇ ਹੀ ਇਹਨਾਂ ਨੇ ਟੁਕੜਿਆਂ ਵਿੱਚ ਕਰ ਦਿੱਤਾ ਆ। ਹਿਮਾਚਲ ਕੱਢਤਾ, ਰਾਜਸਥਾਨ ਕੱਢਤਾ, ਹੋਰ ਵਿੱਚੋਂ ਕਈ ਟੁਕੜੇ ਕਰ ਦਿੱਤੇ, ਤੇ ਜਿਹੜਾ ਮਾੜਾ ਮੋਟਾ ਪੰਜਾਬ ਬਚਿਆ ਆ, ਚਾਰ ਘੰਟੇ ਦਾ ਤੇ ਸਾਡਾ ਸਾਰਾ ਸਫ਼ਰ ਆ ਪੰਜਾਬ ਦਾ ਇੱਕ ਸਿਰੇ ਤੋਂ ਦੂਜੇ ਸਿਰੇ ਦਾ, ਉਹਨੂੰ ਵੀ ਇੱਥੇ ਇਹਨਾਂ ਨੇ ਕਲੋਨੀਆਂ ਬਣਾ ਕੇ ਕਰਨਾ ਕੀ ਹੈ? ਇਸ ਕਰਕੇ ਚੌਦਾਂ ਹਜ਼ਾਰ ਪਿੰਡ ਆ ਪੰਜਾਬ ਦੇ ਵਿੱਚ, ਚੌਦਾਂ ਹਜ਼ਾਰ ਸਾਡੀਆਂ ਗ੍ਰਾਮ ਸਭਾਵਾਂ ਨੇ। ਮਤੇ ਪਾ ਕੇ ਸੁਪਰੀਮ ਕੋਰਟ ਦੇ ਵਿੱਚ ਆਪਣੇ ਜਿਹੜੇ ਤੁਹਾਡੇ ਕੇਸ ਆ ਉਹ ਲਾਓ। ਸਾਡੀਆਂ ਚੀਜ਼ਾਂ ਨੇ, ਸਾਡਾ ਦਿਲ ਕਰੇਗਾ ਅਸੀਂ ਕਿਸੇ ਨੂੰ ਦੇਵਾਂਗੇ, ਸਾਡਾ ਦਿਲ ਕਰੇਗਾ ਨਹੀਂ ਦੇਵਾਂਗੇ। ਠੀਕ ਆ, ਕਹਿੰਦੇ ਆ ਵੀ ਧਰਤੀ ਮਾਂ ਹੁੰਦੀ ਹੈ, ਕੱਲ੍ਹ ਨੂੰ ਤੇ ਫਿਰ ਸਾਡੇ ਪਰਿਵਾਰਾਂ ਤੱਕ ਆ ਜਾਣਗੇ। ਇਹ ਤਾਂ ਫਿਰ ਉਹੀ ਗੱਲ ਹੋ ਗਈ ਵੀ ਹਾਂ, ਜਿਵੇਂ ਮੁਗਲ ਸਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀਗੇ, ਤੇ ਇਹ ਤਾਂ ਉਹੀ ਗੱਲ ਹੋ ਗਈ, ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਵੀ ਹੱਥ ਪਾਉਣਗੇ ਵੀ ਹਾਂ ਵੀ ਇਹ ਵੀ ਸਰਕਾਰ ਦੇ ਅਧੀਨ ਨੇ, ਇੱਥੇ ਜੋਬ ਕਰੇਗਾ, ਇੱਥੇ ਨੌਕਰੀ ਕਰੇਗਾ, ਇੱਥੇ ਗੁਲਾਮੀ ਕਰੇਗਾ। ਆਉਣ ਵਾਲਾ ਸਮਾਂ ਤੇ ਫਿਰ ਬਿਲਕੁਲ ਗੁਲਾਮੀ ਤੇ ਹੈ। ਤੁਹਾਡਾ ਸਾਰਾ ਕੁਛ ਔਨਲਾਈਨ ਚੜ੍ਹਿਆ ਹੋਇਆ, ਜ਼ਮੀਨਾਂ ਚੜ੍ਹੀਆਂ ਨੇ, ਤੁਹਾਡੇ ਘਰ ਚੜ੍ਹੇ ਹੋਏ ਨੇ, ਠੀਕ ਹੈ, ਆਧਾਰ ਕਾਰਡ, ਪੈਨ ਕਾਰਡ ਤੁਸੀਂ ਖੁਦ ਔਨਲਾਈਨ ਚੜ੍ਹੇ ਹੋਏ ਹੋ। ਇਹ ਚਾਹਣ ਕੱਲ੍ਹ ਨੂੰ ਸਾਰਾ ਕੁਛ ਬਲੋਕ ਕਰਕੇ ਤੁਹਾਨੂੰ ਜ਼ੀਰੋ ਕਰ ਸਕਦੇ ਨੇ, ਚਾਹਣ ਤੁਹਾਡੀਆਂ ਜ਼ਮੀਨਾਂ ਸਿੱਧੀਆਂ ਹੀ ਦੂਜੇ ਦੇ ਨਾਂ ਚਾੜ੍ਹ ਸਕਦੇ ਨੇ, ਤੁਹਾਡੇ ਘਰ ਦੂਜਿਆਂ ਦੇ ਨਾਮ ਚਾੜ੍ਹ ਸਕਦੇ ਨੇ। ਤੇ ਤੁਸੀਂ ਫਿਰ ਕੀ ਕਰੋ ਕਰ ਸਕਦੇ ਹੋ? ਤੁਹਾਡੇ ਤੇ ਹੱਥ ਵੱਢੇ ਜਾ ਰਹੇ ਨੇ ਦਿਨੋਂ ਦਿਨ। ਐਸ ਕਰਕੇ ਅੱਜ ਤਿਆਰ ਹੋ, ਅੱਜ ਖੜ੍ਹੇ ਹੋ ਜਾਓ, ਅੱਜ ਸੜਕਾਂ ਤੇ ਆ ਜਾਓ, ਅੱਜ ਸਹਿ ਲਓ, ਤੇ ਆਉਣ ਵਾਲਾ ਸਮਾਂ ਸੌਖਾ ਹੋਏਗਾ। ਨਹੀਂ ਤੇ ਕਿੰਨਾ ਮਾੜਾ ਹੋ ਸਕਦਾ ਹੈ, ਕੀ ਕੁਝ ਸਹਿਣਾ ਪੈ ਸਕਦਾ ਹੈ, ਤਾਂ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਓ ਵਾਹਿਗੁਰੂ ਜੀ ਕੀ ਫਤਿਹ।